ਮੈਨੂੰ ਜ਼ਿੰਦਗੀ ਦੇ ਵਿੱਚ ਬੜੇ ਸੇਵਕ ਮਿਲੇ, ਸੁਣੋ, ਪਰ ਜਦੋਂ ਮੇਰੇ ਅਪੋਸਟਲ ਜੀ, ਅਪੋਸਟਲ ਅੰਕੁਰ ਨਰੂਲਾ ਜੀ ਮਿਲੇ, ਜਦੋਂ ਅਸੀਂ ਪਹਿਲੀ ਵਾਰ ਚਰਚ ਗਏ, ਪ੍ਰਭੂ ਕਹਿੰਦੇ, ਇਹ ਤੇਰੇ ਲਈ ਸੇਵਕ ਚੁਣਿਆ ਗਿਆ। ਔਰ ਜਿਸ ਦਿਨ ਉੱਥੇ ਨੀਂਹ ਰੱਖੀ ਗਈ ਚਰਚ ਦੀ, ਸੁਣੋ, ਉਸ ਦਿਨ ਸਾਡੀ ਵੀ ਨੀਂਹ ਰੱਖੀ ਗਈ। ਅਸੀਂ ਪਹਿਲੀ ਵਾਰ ਉਦੋਂ ਚਰਚ ਗਏ ਸੀ, ਕਾਫੀ ਇੰਨਾ ਇੰਨਾ ਪਾਣੀ ਸੀ ਜਦ ਅਸੀਂ ਉੱਥੇ ਵਚਨ ਸੁਣਿਆ, ਇੰਨਾ ਇੰਨਾ ਪਾਣੀ 'ਚ ਖੜ੍ਹ ਕੇ ਉੱਥੇ ਵਚਨ ਸੁਣਿਆ ਸੀ। ਔਰ ਮੈਂ ਤੇ ਮੇਰੀ ਪਤਨੀ, ਅਸੀਂ ਦੋਨੇ ਪਾਣੀ 'ਚ ਖੜ੍ਹ ਕੇ ਵਚਨ ਸੁਣਿਆ, ਸੁਣੋ, ਔਰ ਸਾਡਾ ਜੀਵਨ ਚੇਂਜ ਹੋ ਗਿਆ। ਪਹਿਲੇ ਦਿਨ ਪ੍ਰਭੂ ਨੇ ਟੱਚ ਕੀਤਾ, ਪਹਿਲੇ ਦਿਨ ਹੀ ਉੱਥੇ ਅੱਜ ਵਚਨ ਹੋਇਆ ਸੀ ਕੁਰਿੰਥੀਆਂ ਦੇ ਵਿੱਚ, ਕਹਿੰਦਾ, ਨਸ਼ਿਆਂ ਵਾਲੇ ਮੇਰੇ ਰਾਜ 'ਚ ਨਹੀਂ ਜਾਣਗੇ। ਪ੍ਰਭੂ ਨੇ ਬੁੱਧ ਨੂੰ ਖੋਲ੍ਹਿਆ, ਪ੍ਰਭੂ ਕਹਿੰਦਾ, ਸੁਣ। ਅਸੀਂ ਉਸੇ ਦਿਨ ਧਾਰ ਲਿਆ। ਸੁਣੋ, ਉਸੇ ਦਿਨ ਜਦ ਸਾਨੂੰ ਇੱਕ ਸਪਿਰਚੁਅਲ ਵਰਡ ਮਿਲੇ, ਸਪਿਰਚੁਅਲ ਦਾਸ ਨੇ ਇੱਕ ਦੱਸਿਆ ਕਿ ਨਸ਼ਿਆਂ ਵਾਲੇ ਮੇਰੇ ਰਾਜ 'ਚ ਨਹੀਂ ਜਾਣਗੇ, ਉਹਨੇ ਡਾਂਟਿਆ ਉੱਥੇ। ਸੁਣੋ, ਅਸੀਂ ਧਾਰਿਆ, ਅਸੀਂ ਆਖਿਆ, ਇਹ ਸੇਵਕ ਸਾਡੇ ਲਈ ਆ। ਘਰ ਆ ਕੇ ਗੱਲ ਕੀਤੀ, ਪ੍ਰਭੂ ਤੇਰੇ ਵੱਲੋਂ ਆ? ਕਹਿੰਦਾ, ਹਾਂ, ਇਹ ਸੇਵਕ ਮੇਰੇ ਵੱਲੋਂ ਆ। ਅੱਜ 17 ਦੇ ਵਿੱਚ, 17 ਤੋਂ ਲੈ ਕੇ 24 ਹੋ ਗਿਆ। ਸੁਣੋ, ਅਸੀਂ ਸੇਵਕ ਨਹੀਂ ਬਦਲਿਆ। ਤਾਰੀਫ ਛੋਟੀ ਹੈ ਤੁਹਾਡੀ। ਬਹੁਤ ਸੇਵਕ ਜ਼ਿੰਦਗੀ ਚ ਆਏ, ਬੜੇ ਪ੍ਰੋਫਟ ਆਏ, ਮਿਲੇ, ਪਰ ਇੱਕੋ ਹੀ ਸਪਿਰਚੁਅਲ ਫਾਦਰ ਬਣਾਇਆ, ਅਪੋਸਟਲ ਅੰਕੁਰ ਨਰੂਲਾ ਜੀ। ਸੇਵਕ ਨਹੀਂ ਬਦਲਿਆ, ਪਿਓ ਨਹੀਂ ਬਦਲੇ, ਇੱਕੋ ਹੀ ਬਣਾਇਆ। ਅਸੀਂ ਭੱਜ ਰਹੇ ਕਿਤੇ ਉੱਥੇ, ਕਿਤੇ ਉੱਥੇ ਭੱਜੇ ਫਿਰੋ। ਬਹੁਤ ਸਾਰੇ ਸੇਵਕਾਂ ਨੇ ਕਿਹਾ, ਹਾਂ, ਸਾਡੇ ਨਾਲ ਮਿਲੋ, ਸਾਡੇ ਨਹੀਂ। ਇੱਕੋ ਹੀ ਗੱਲ ਹੈ ਕਿ ਜ਼ਿੰਦਗੀ ਦੇ ਵਿੱਚ ਇੱਕੋ ਸੇਵਕ ਬਣਾਉਣਾ ਹੈ। ਔਰ ਆਪਦੇ ਬੱਚਿਆਂ ਨੂੰ ਵੀ ਦੱਸਦੇ ਨੇ, ਬੇਟੀ ਨੂੰ, ਭਈ ਆਪਣਾ ਉਹ ਚਰਚ ਹੈ। ਅਸੀਂ ਉੱਥੋਂ ਬਦਲੇ, ਸਾਨੂੰ ਅੱਛਾ ਟੀਚਰ ਮਿਲ ਗਿਆ, ਸਾਨੂੰ ਉਹਨੇ ਉਂਗਲ ਫੜ ਕੇ ਚੱਲਣਾ ਸਿਖਾਇਆ। ਮੈਂ ਕਦੇ ਵੀ ਉਹਨੂੰ ਮਿਲਿਆ ਨਹੀਂ, ਕਦੇ ਨਹੀਂ ਮਿਲਿਆ, ਪਰ ਮੈਂ ਆਤਮਾ 'ਚ ਰੋਜ਼ ਮਿਲਦਾ। ਬੋਲੋ ਹਾਲੇਲੂਇਆ, ਹਾਲੇਲੂਇਆ।